ਲੁਧਿਆਣਾ ਉਪ ਚੋਣ ਨੇ ਸੂਬੇ ਦੀ ਸਿਆਸੀ ਗਤੀਵਿਧੀਆਂ ਨੂੰ ਹੋਰ ਵੀ ਤੇਜ਼ ਕਰ ਦਿੱਤਾ ਹੈ। ਜਿੱਤ ਹਾਸਲ ਕਰਨ ਲਈ ਸਾਰੀਆਂ ਸਿਆਸੀ ਧਿਰਾਂ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ। ਹਲਕੇ ਦੇ ਛੋਟੇ ਤੋਂ ਛੋਟੇ ਕੋਨੇ ਵਿੱਚ ਵੀ ਰੈਲੀਆਂ, ਮੀਟਿੰਗਾਂ ਤੇ ਦੌਰੇ ਕਰਕੇ ਜਨਤਾ ਤੱਕ ਪਹੁੰਚ ਬਣਾਈ ਜਾ ਰਹੀ ਹੈ। aam aadmi party ਵੀ ਪੂਰੀ ਤਾਕਤ ਨਾਲ ਮੈਦਾਨ ਵਿੱਚ ਹੈ। ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਚੋਣ ਪ੍ਰਚਾਰ ਨੂੰ ਲੈ ਕੇ ਦਿਨ ਰਾਤ ਇੱਕ ਕੀਤਾ ਗਿਆ ਹੈ। ਉਹਨਾਂ ਦਾਅਵਾ ਕੀਤਾ ਕਿ ਆਪ ਉਮੀਦਵਾਰ ਅਰੋੜਾ ਇਸ ਵਾਰ ਵੱਡੀ ਲੀਡ ਨਾਲ ਜਿੱਤ ਦਰਜ ਕਰਨਗੇ। ਅੱਜ ਲੁਧਿਆਣਾ ਹਲਕੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਅਤੇ ਪਾਰਟੀ ਦੇ ਸੁਪਰੀਮੋ arvind kejriwal ਨੇ ਵੀ ਰੋਡ ਸ਼ੋਅ ਅਤੇ ਜਨਸਭਾਵਾਂ ਰਾਹੀਂ ਚੋਣ ਮਾਹੌਲ ਨੂੰ ਹੋਰ ਗਰਮਾਇਆ। ਹੁਣ ਦੇਖਣਾ ਇਹ ਰਹੇਗਾ ਕਿ ਵੋਟਾਂ ਦੀ ਜੰਗ ਵਿੱਚ ਕਿਸ ਧਿਰ ਦੀ ਚੱਲੇਗੀ ਚਾਲ।